ਹਾਲੇ ਜਿਉਂਦਾ ਏ, ਨਹੀਂ ਮਰਿਆ ਦਾਜ ਦਾ ਕੀੜਾ। ਹਾਲੇ ਜਿਉਂਦਾ ਏ, ਨਹੀਂ ਮਰਿਆ ਦਾਜ ਦਾ ਕੀੜਾ। ਸੱਜਰੀ ਵਿਆਹੀ ਨੂੰ ਜ਼ਹਿਰ ਪਿਆਤਾ, ਕਿੰਨੀ ਹੋਈ ਹੋਣੀ ਪੀੜਾ। ਸੱਜਰੀ ਵਿਆਹੀ ਨੂੰ ਜ਼ਹਿਰ ਪਿਆਤਾ, ਕਿੰਨੀ ਹੋਈ ਹੋਣੀ ਪੀੜਾ। Instagram ਆਈਡੀ ਦੀਆਂ ਗੱਲਾਂ ਕਰਦੀ, ਵੀਡੀਓ ਵਿੱਚ ਦੇਖੀ ਧੀ ਧਿਆਣੀ। Instagram ਆਈਡੀ ਦੀਆਂ ਗੱਲਾਂ ਕਰਦੀ, ਵੀਡੀਓ ਵਿੱਚ ਦੇਖੀ ਧੀ ਧਿਆਣੀ। ਹਿੰਦੂ ਪਰਿਵਾਰ ਵਿੱਚ ਜਨਮ ਲਿਆ, ਪੜ੍ਹਦੀ ਸ਼ਾਮ ਸਵੇਰੇ ਗੁਰਬਾਣੀ। ਹਿੰਦੂ ਪਰਿਵਾਰ ਵਿੱਚ ਜਨਮ ਲਿਆ, ਪੜ੍ਹਦੀ ਸ਼ਾਮ ਸਵੇਰੇ ਗੁਰਬਾਣੀ। ਨਿਮਰਤਾ ਵਿੱਚ ਰਹਿਣ ਵਾਲੀ ਕੁੜੀ ਤੇ ਜ਼ਾਲਮਾਂ ਕਹਿਰ ਢਾਹ ਦਿੱਤਾ। ਨਿਮਰਤਾ ਵਿੱਚ ਰਹਿਣ ਵਾਲੀ ਕੁੜੀ ਤੇ ਜ਼ਾਲਮਾਂ ਕਹਿਰ ਢਾਹ ਦਿੱਤਾ। ਤੜਪ ਤੜਪ ਜ਼ਿੰਦਗੀ ਖਤਮ ਹੋਈ, ਬੋਤਲ ਭਰ ਕੇ ਜ਼ਹਿਰ ਪਿਆ ਦਿੱਤਾ। ਤੜਪ ਤੜਪ ਜ਼ਿੰਦਗੀ ਖਤਮ ਹੋਈ, ਬੋਤਲ ਭਰ ਕੇ ਜ਼ਹਿਰ ਪਿਆ ਦਿੱਤਾ। ਪਤਾ ਨਹੀਂ ਇਹ ਪਾਪੀ ਲੋਕਾਂ ਦੇ ਢਿੱਡ ਕਿਉਂ ਨਹੀਂ ਭਰਦੇ। ਪਤਾ ਨਹੀਂ ਇਹ ਪਾਪੀ ਲੋਕਾਂ ਦੇ ਢਿੱਡ ਕਿਉਂ ਨਹੀਂ ਭਰਦੇ। ਮੂੰਹ ਅੱਡ ਕੇ ਕਰਦੇ ਦਾਜ ਦੀ ਮੰਗ, ਤੰਗ ਕੁੜੀ ਵਾਲਿਆਂ ਕਰਦੇ। ਮੂੰਹ ਅੱਡ ਕੇ ਕਰਦੇ ਦਾਜ ਦੀ ਮੰਗ, ਤੰਗ ਕੁੜੀ ਵਾਲਿਆਂ ਕਰਦੇ। ਪਰਿਵਾਰ ਇਨਸਾਫ ਦੀ ਮੰਗ ਕਰਦਾ, ਲੋਕੋ ਹਾਂ ਦਾ ਨਾਰਾ ਮਾਰ ਦਿਓ। ਪਰਿਵਾਰ ਇਨਸਾਫ ਦੀ ਮੰਗ ਕਰਦਾ, ਲੋਕੋ ਹਾਂ ਦਾ ਨਾਰਾ ਮਾਰ ਦਿਓ। ਦਾਜ ਪਿੱਛੇ ਤੰਗ ਕਰੇ ਨਾ ਕੋਈ ਕੁੜੀ ਨੂੰ, ਦੋਸ਼ੀ ਸਲਾਖਾਂ ਪਿੱਛੇ ਵਾੜ ਦਿਓ। ਦਾਜ ਪਿੱਛੇ ਨਾ ਤੰਗ ਕਰੇ ਕੋਈ ਕੁੜੀ ਨੂੰ, ਦੋਸ਼ੀ ਸਲਾਖਾਂ ਪਿੱਛੇ ਵਾੜ ਦਿਓ। ਤਾਂ ਸੋਸ਼ਲ ਮੀਡੀਆ ਤੇ ਇੱਕ ਕੁੜੀ ਦੀ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹਦੇ ਚੂੜਾ ਪਾਇਆ ਹੋਇਆ, ਸਜੀ ਹੋਈ ਹੈ, ਜਿਵੇਂ ਇੱਕ ਕੁੜੀ ਵਿਆਹ ਵੇਲੇ ਸਜਦੀ ਹੈ, ਤਾਂ ਆਪਣੇ ਹਮਸਫਰ ਦੀਆਂ ਗੱਲਾਂ ਉਹ ਕਰ ਰਹੀ ਹੈ। ਇੱਕ ਸੋਸ਼ਲ ਮੀਡੀਆ ਅਕਾਊਂਟ ਦੀ ਗੱਲ ਕਰ ਰਹੀ ਹੈ ਕਿ ਉਹ ਮੈਨੂੰ ਪੁੱਛਦੇ ਹੈ ਕਿ ਤੁਸੀਂ Instagram ਚਲਾ ਲੈਂਦੇ ਹੋ? ਤਾਂ ਅੱਗੋਂ ਹੱਸਦੇ ਹੱਸਦੇ ਕਹਿੰਦੀ ਹੈ ਵੀ ਨਹੀਂ ਜੀ, ਮੈਂ ਤਾਂ ਨਹੀਂ ਚਲਾਉਂਦੀ। ਉਹ ਕਹਿੰਦਾ ਵੀ ਮੈਂ ਚਲਾ ਲੈਂਦਾ। ਅੱਛਾ ਜੀ, ਤੁਸੀਂ ਚਲਾ ਲੈਂਦੇ ਹੋ ਤਾਂ ਮੈਂ ਪਿੱਛੇ ਬੈਠ ਜਾਊਂਗੀ। ਇਹ ਹਾਸੇ ਮਖੌਲ ਕਰ ਰਹੀ ਹੈ ਤੇ ਨਾਲ ਜੋ ਉਹਦੀਆਂ ਫਰੈਂਡਸ ਨੇ, ਪਰਿਵਾਰਕ ਮੈਂਬਰ ਨੇ, ਉਹ ਵੀ ਹੱਸ ਰਹੇ ਹੈ। ਪਰ ਉਹਨੂੰ ਕੀ ਪਤਾ ਸੀ ਉਹਦੀ ਜ਼ਿੰਦਗੀ ਕੁਝ ਮਹੀਨਿਆਂ ਦੀ ਹੀ ਹੈ, ਉਹਦੇ ਨਾਲ ਅੱਗੇ ਇਸ ਤਰ੍ਹਾਂ ਦਾ ਭਾਣਾ ਜਿਹੜਾ ਉਹ ਵਰਤ ਜਾਣਾ। ਤਾਂ ਜਿਹੜੀ ਵੀਡੀਓ ਦੇ ਵਿੱਚ ਗੱਲ ਸਾਹਮਣੇ ਆ ਰਹੀ ਹੈ ਕਿ ਕੁੜੀ ਨੂੰ ਆ ਜਿਹੜਾ ਸਹੁਰੇ ਪਰਿਵਾਰ ਵਾਲੇ ਤੰਗ ਕਰਦੇ ਸੀ, ਦਾਜ ਦੀ ਮੰਗ ਕਰਦੇ ਸੀ। ਅੰਮ੍ਰਿਤਧਾਰੀ ਕੁੜੀ ਸੀ, ਉਹਦੇ ਕੋਲੋਂ ਮੀਟ ਵੀ ਹੈ ਜਿਹੜਾ ਉਹ ਬਣਵਾਉਂਦੇ ਸੀਗੇ, ਮੀਟ ਆਂਡੇ ਬਣਵਾਉਂਦੇ ਸੀਗੇ, ਤਾਂ ਉਸ ਨੂੰ ਜ਼ਹਿਰ ਦੇ ਕੇ ਆ ਜਿਹੜਾ ਉਹ ਮਾਰ ਦਿੱਤਾ ਹੈ। ਜ਼ਹਿਰ ਦਾ ਪਤਾ ਕਿੱਥੋਂ ਲੱਗਿਆ? ਜਦੋਂ ਕੁੜੀ ਦਾ ਪੋਸਟਮਾਰਟਮ ਜਿਹੜਾ ਹੋਇਆ। ਹਸਪੀਟਲ ਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ, ਜਦੋਂ ਕੁੜੀ ਨੂੰ ਉਹਦੇ ਪੇਕੇ ਪਰਿਵਾਰ ਵਾਲੇ ਸਹੁਰੇ ਘਰ ਤੋਂ ਲੈਣ ਜਾਂਦੇ ਆ, ਉਹ ਬੈੱਡ ਤੇ ਪਈ ਹੁੰਦੀ ਆ, ਸੁੱਧ ਬੁੱਧ ਹਾਲਤ ਦੇ ਵਿੱਚ ਔਖੀ ਹੋ ਰਹੀ ਹੁੰਦੀ ਹੈ, ਤਾਂ ਉਹ ਵੀਡੀਓ ਵੀ ਉੱਥੇ ਉਹਦੀ ਜਿਹੜੀ ਵਾਇਰਲ ਹੋਈ ਹੈ। ਜੇ ਬਾਕੀ ਇਹ ਇਸੇ ਤਰ੍ਹਾਂ ਦੀ ਸੱਚਾਈ ਹੈ ਤਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਮਿਲਣੀ ਚਾਹੀਦੀ ਹੈ, ਤਾਂ ਜਿਹੜੇ ਚਾਰ ਹੋਰ ਲੋਭੀ ਨੇ ਦਾਜ ਦੇ, ਜਿਨ੍ਹਾਂ ਦੇ ਦਾਜ ਦਾ ਵੱਡਾ ਕੀੜਾ ਹੈ, ਕਹਿਣ ਨੂੰ ਤਾਂ ਉਹ ਸਰਦਾਰ ਕਹਾਉਂਦੇ ਹੁੰਦੇ ਆ, ਦਾਜ ਮੂੰਹ ਅੱਡ ਕੇ ਲੈਂਦੇ ਆ, ਤਾਂ ਇਹੋ ਜਿਹਿਆਂ ਨੂੰ ਸਬਕ ਹੈ ਜਿਹੜਾ ਮਿਲ ਸਕੇ। ਹੋਰ ਵਸਦੇ ਘਰਾਂ ਵਿੱਚ ਕੁੜੀਆਂ ਨੂੰ ਤੰਗ ਹੈ ਜਿਹੜਾ ਕੋਈ ਦਾਜ ਪਿੱਛੇ ਨਾ ਕਰੇ, ਚਾਰ ਦੇ ਹੋਰ ਕੰਨ ਹੋਣ, ਤਾਂ ਇਹੋ ਜਿਹੇ ਪਰਿਵਾਰ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਮਿਲਣੀ ਚਾਹੀਦੀ ਹੈ। ਮਾਮਲੇ ਦੀ ਪੂਰੀ ਨਿਰਪੱਖ ਜਿਹੜੀ ਜਾਂਚ ਹੈ ਉਹ ਹੋਣੀ ਚਾਹੀਦੀ ਹੈ। ਤਾਂ ਤੁਸੀਂ ਵੀ ਜਸਟਿਸ ਲਿਖ ਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।